ਅੱਜ ਸਮਾਣਾ ਸ਼ਹਿਰ ਦੇ ਨਾਲ ਲੱਗਦਾ ਪਿੰਡ ਮੁਰਾਦਪੁਰਾ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਸ਼ੇ ਦਾ ਗੜ੍ਹ ਮੰਨਿਆ ਜਾਣ ਵਾਲਾ ਪਿੰਡ ਜਿਹੜਾ ਹੈ, ਜਿਸ ਦੇ ਵਿੱਚ ਰੇਡ ਕੀਤੀ ਗਈ। ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਤੇ ਸਮਾਣਾ ਦੇ ਅਧੀਨ ਪੈਂਦੇ ਚੌਂਕੀਆਂ ਦੇ ਇੰਚਾਰਜ ਵੱਲੋਂ ਇਸ ਰੇਡ ਦੇ ਵਿੱਚ ਦਿਖਦੇ ਵੀ ਨਜ਼ਰ ਆਏ। ਨਸ਼ੇ ਦਾ ਗੜ੍ਹ ਮੰਨਿਆ ਜਾਣ ਵਾਲਾ ਪਿੰਡ ਮੁਰਾਦਪੁਰਾ ਦੇ ਵਿੱਚ ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ ਜਿਹੜੀ ਹੈ ਤਲਾਸ਼ੀ ਕੀਤੀ ਜਾਂਦੀ ਹੈ, ਪਰ ਅੱਧੇ ਪਿੰਡ ਦੇ ਜਿਹੜੇ ਲੋਕ ਨੇ ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਜਿਹੜਾ ਘਰਾਂ ਨੂੰ ਜਿੰਦੇ ਲਾ ਕੇ ਫਰਾਰ ਹੋ ਜਾਂਦੇ ਨੇ। ਪੁਲਿਸ ਵੱਲੋਂ ਇਕੱਲੇ ਇਕੱਲੇ ਘਰ ਨੂੰ ਜਾ ਕੇ ਅਪੀਲ ਕੀਤੀ ਗਈ ਕਿ ਅਜਿਹਾ ਕੰਮ ਨਾ ਕਰੋ ਜਿਨ੍ਹਾਂ ਦੇ ਨਾਲ ਕੀਮਤੀ ਜਾਨਾਂ ਜਾਣ। ਤੇ ਜਾਣਕਾਰੀ ਮੁਤਾਬਿਕ ਪਿੰਡ ਦੇ ਵਿੱਚੋਂ ਪਹਿਲਾਂ ਵੀ ਕਈ ਵਾਰ ਜਿਹੜਾ ਪੁਲਿਸ ਦੀਆਂ ਰੇਡਾਂ ਕੀਤੀਆਂ ਗਈਆਂ ਨੇ, ਪਰ ਪੁਲਿਸ ਨੂੰ ਜਿਹੜਾ ਹੈ ਨਾਮੋਸ਼ੀ ਨਾਲ ਘਰ ਪਰਤਣਾ ਪਿਆ ਹੈ। ਉਸ ਪਿੰਡ ਦੇ ਵਿੱਚੋਂ ਖਾਲੀ ਹੱਥ ਆਏ ਨੇ, ਜਦ ਕਿ ਐਸਐਸਪੀ ਪਟਿਆਲਾ ਦੇ ਵੱਲੋਂ ਅੱਜ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨਸ਼ੇ ਦੀ ਸੌਦਾਗਰ ਜਿਹੜੀ ਹੈ ਪਿੰਡ ਗਾਜੇਵਾਸ ਤੋਂ ਇੱਕ ਕਾਬੂ ਕੀਤੀ ਗਈ ਹੈ ਤੇ ਅੱਜ ਮੁਰਾਦਪੁਰਾ ਪਿੰਡ ਦੇ ਵਿੱਚ ਜੇ ਕੋਈ ਵਿਅਕਤੀ ਪੁਲਿਸ ਨੂੰ ਸ਼ੱਕੀ ਲੱਗਦਾ ਸੀ ਤਾਂ ਉਸ ਨੂੰ ਜਿਹੜਾ ਹੈ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ ਗਿਆ। ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਪੁਲਿਸ ਦੇ ਜਾਣ ਤੋਂ ਪਹਿਲਾਂ ਹੀ ਇਸ ਪਿੰਡ ਦੇ ਵਿੱਚ ਨਸ਼ੇ ਦੇ ਸੌਦਾਗਰ ਨੇ ਜਿਹੜੇ, ਇਹਨਾਂ ਨੂੰ ਕਿੱਥੋਂ ਪਤਾ ਲੱਗ ਜਾਂਦਾ, ਇਹ ਤਾਂ ਹੁਣ ਜਿਹੜਾ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਲਗਾਤਾਰ ਪੁਲਿਸ ਜਿਹੜੀ ਹੈ ਹੁਣ ਜਾਂਚ ਕਰ ਰਹੀ ਹੈ ਔਰ ਲਗਾਤਾਰ ਇਸ ਪਿੰਡ ਦੇ ਵਿੱਚ ਜਿਹੜੀ ਹੈ ਰੇਡ ਵੀ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਤੁਹਾਨੂੰ ਕੱਲੀ ਕੱਲੀ ਜਿਹੜੀ ਤਸਵੀਰ ਹੈ ਅਸੀਂ ਇਸ ਪਿੰਡ ਦੇ ਵਿੱਚੋਂ ਸਾਂਝੀ ਕਰ ਰਹੇ ਹਾਂ। ਭਾਰੀ ਪੁਲਿਸ ਦੇ ਨਾਲ ਜਿਹੜੀ ਹੈ ਇਸ ਪਿੰਡ ਦੇ ਵਿੱਚ ਅੱਜ ਰੇਡ ਕੀਤੀ ਜਾਂਦੀ ਹੈ। ਲਗਾਤਾਰ ਜਿਹੜੇ ਐਸਐਸਪੀ ਨੇ ਖੁਦ ਇਸ ਰੇਡ ਦੇ ਵਿੱਚ ਅੱਜ ਸ਼ਾਮਲ ਹੁੰਦੇ ਦਿਖਾਈ ਦਿੱਤੇ ਤੇ ਸਮਾਣਾ ਦੇ ਅਧੀਨ ਜਿੰਨੀਆਂ ਵੀ ਚੌਂਕੀਆਂ ਨੇ, ਚਾਹੇ ਉਹ ਸੀਆਈਏ ਸਟਾਫ ਹੈ, ਚਾਹੇ ਸਮਾਣਾ ਸਿਟੀ ਪੁਲਿਸ ਹੈ, ਚਾਹੇ ਗਾਜੇਵਾਸ ਹੈ, ਵੱਖ-ਵੱਖ ਚੌਂਕੀਆਂ ਦੇ ਜਿਹੜੇ ਇੰਚਾਰਜ ਨੇ ਇਸ ਰੇਡ ਦੇ ਵਿੱਚ ਅੱਜ ਸ਼ਾਮਲ ਹੁੰਦੇ ਵੀ ਦਿਖਾਈ ਦਿੱਤੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana।
ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ, ਉਹਦੇ 'ਚ ਪਟਿਆਲਾ ਪੁਲਿਸ ਲਗਾਤਾਰ ਬੜੀ ਸਰਗਰਮੀ ਨਾਲ ਕੰਮ ਕਰ ਰਹੀ ਹੈ। ਅੱਜ ਜਿਹੜਾ ਕਾਰਡਨ ਐਂਡ ਸਰਚ ਆਪਰੇਸ਼ਨ ਹੁੰਦਾ ਆ, ਜਿਹਦੇ 'ਚ ਸਾਰੇ ਐਂਟਰੀ ਤੇ ਐਗਜ਼ਿਟ ਪੁਆਇੰਟ ਸੀਲ ਕਰਕੇ ਅਸੀਂ ਪਿੰਡ ਦੀ ਚੈਕਿੰਗ ਕਰਦੇ ਹਾਂ। ਅਸੀਂ ਅੱਜ ਇੱਥੇ ਦੋ ਥਾਵਾਂ ਤੇ ਕਾਰਡਨ ਐਂਡ ਸਰਚ ਆਪਰੇਸ਼ਨ ਚਲਾਇਆ, ਇੱਕ ਪਿੰਡ ਮੁਰਾਦਪੁਰ 'ਚ ਤੇ ਇੱਕ ਪਿੰਡ ਗਾਜੇਵਾਸ 'ਚ। ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਪਿਛਲੇ 3 ਮਹੀਨਿਆਂ 'ਚ ਮੁਰਾਦਪੁਰ ਪਿੰਡ 'ਚ 17 ਐਫਆਈਆਰਾਂ ਦਰਜ ਹੋਈਆਂ ਤੇ ਕੱਲਾ ਕੱਲਾ ਘਰ ਮੈਂ ਆਪ ਦੇਖ ਕੇ ਆਇਆ, ਜਿੱਥੇ ਇੱਥੇ ਜਿਹੜੇ ਪੁਰਾਣੇ ਨਸ਼ਾ ਤਸਕਰ ਰਹਿੰਦੇ ਸੀ, ਤਕਰੀਬਨ ਸਾਰਿਆਂ ਦੇ ਘਰਾਂ 'ਚ ਤਾਲੇ ਲੱਗੇ ਆ ਤੇ ਸਾਰੇ ਆਪਣੇ ਘਰ-ਬਾਰ ਛੋੜ ਕੇ ਫਰਾਰ ਨੇ। ਮੈਂ ਸਖਤ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਕਿਸੇ ਵੀ ਪ੍ਰਕਾਰ ਦੀ ਨਸ਼ਾ ਤਸਕਰੀ ਨੂੰ ਪਟਿਆਲਾ ਪੁਲਿਸ ਬਿਲਕੁਲ ਬਰਦਾਸ਼ਤ ਨਹੀਂ ਕਰੂਗੀ ਤੇ ਸਖਤ ਕਾਰਵਾਈ ਕੀਤੀ ਜਾਊਗੀ। ਇੱਥੇ ਬਹੁਤ ਛੇਤੀ ਅਸੀਂ ਪ੍ਰਾਪਰਟੀ ਫੋਰਫੀਚਰ ਦੇ ਵੀ ਜਿਹੜੇ ਇਸ ਪਿੰਡ ਦੇ ਕੇਸ ਤਿਆਰ ਨੇ 68 ਐਫ ਐਨਡੀਪੀਐਸ ਐਕਟ ਦੇ, ਉਹ ਵੀ ਅਸੀਂ ਪੂਰੇ ਕਰਾਂਗੇ। ਇਹਦੇ ਨਾਲ ਹੀ ਗਾਜੇਵਾਸ 'ਚ ਇੱਕ ਬੜੀ ਨੋਟੋਰੀਅਸ ਲੇਡੀ ਸਮਗਲਰ ਹੈਗੀ ਹੈ ਜਿਹਦਾ ਨਾਂ ਆ ਗੁੱਡੀ, ਤੇ ਉਹ ਗੁੱਡੀ ਜਿਹੜੀ ਜਨਾਨੀ ਨਸ਼ਾ ਤਸਕਰ ਆ, ਉਹਨੂੰ ਵੀ ਅਸੀਂ ਕਾਬੂ ਕਰਨ 'ਚ ਕਾਮਯਾਬ ਰਹੇ ਹਾਂ ਤੇ ਉਹਦੇ ਤੇ ਵੀ ਬਣਦੀ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਊਗੀ। ਇਹ ਗਾਜੇਵਾਸ ਤੇ ਮੁਰਾਦਪੁਰ ਪਿੰਡ 'ਚ ਕਾਸੋ ਆਪਰੇਸ਼ਨ ਦੌਰਾਨ 5 ਤੋਂ 6 ਬੰਦਿਆਂ ਤੋਂ ਸਾਨੂੰ ਰਿਕਵਰੀ ਹੋਈ ਹੈ, ਜਿਨ੍ਹਾਂ ਤੇ ਜਾਬਤੇ ਅਨੁਸਾਰ ਕਾਰਵਾਈ ਕਰਕੇ FIR ਦਰਜ ਕਰਕੇ ਉਹ ਬਾਕੀ ਵੇਰਵਾ ਤੁਹਾਨੂੰ ਸ਼ਾਮ ਨੂੰ ਦੱਸਿਆ ਜਾਊਗਾ।
ਗੁੱਡੀ ਕਦੋਂ ਫੜੀ ਸੀ?
ਹਾਂ, ਗੁੱਡੀ ਫੜੀ ਜੀ, ਇਸੇ ਆਪਰੇਸ਼ਨ ਦੌਰਾਨ ਹੀ ਫੜੀ।
ਰਿਕਵਰੀ ਵੀ ਕੋਈ ਹੋਈ ਹੈ?
ਹਾਂਜੀ, ਬਿਲਕੁਲ ਹੋਈ ਹੈ ਜੀ।
ਸਰ ਜੀ, ਕੁਝ ਲੋਕ ਇੱਥੇ ਦੇ ਹੈ ਜਿਹੜੇ ਕਿ ਮਤਲਬ ਇੱਥੇ ਤੇ ਹੁਣ ਬੰਦੇ ਹੈ ਤਾਂ ਉੱਥੇ ਹੀ ਆਪਣੇ ਉਹਨੂੰ ਡੀਲ ਕਰਦੇ ਨੇ।
ਦੇਖੋ ਜੀ, ਮੇਰੀ ਪਬਲਿਕ ਨੂੰ ਵੀ ਤੇ ਮੀਡੀਆ ਨੂੰ ਵੀ ਅਪੀਲ ਆ ਕਿ ਸਾਡੇ ਵੱਲੋਂ ਸਖਤਾਈ 'ਚ ਤੇ ਨੀਅਤ 'ਚ ਕੋਈ ਕਮੀ ਨਹੀਂ, ਪਰ ਜੇਕਰ ਆਪਾਂ ਨੂੰ ਲੱਗਦਾ ਕਿ ਪਿੰਡ ਦੀ ਬਾਹਰ ਵਾਲੇ ਪਾਸੇ, ਕਿਉਂਕਿ ਹੁਣ ਪਿੰਡ ਦੇ ਅੰਦਰ ਇੰਨੀ ਸਖਤਾਈ ਕਰਕੇ ਬਾਹਰ ਵਾਲੇ ਪਾਸੇ ਜੇ ਕੋਈ ਨਸ਼ਾ ਤਸਕਰੀ ਕਰ ਰਿਹਾ, ਸੰਬੰਧਿਤ SHO ਨੂੰ, ਮੈਨੂੰ ਜਾਂ ਜਿਹੜਾ ਸਾਡਾ ਕੰਟਰੋਲ ਰੂਮ ਦਾ ਨੰਬਰ ਆ, ਉਹ ਸਾਡੇ ਨਾਲ ਇਨਫੋਰਮੇਸ਼ਨ ਸਾਂਝੀ ਕੀਤੀ ਜਾਵੇ ਤੇ ਫੌਰੀ ਤੇ ਸਖਤ ਕਾਰਵਾਈ ਕੀਤੀ ਜਾਊਗੀ।
ਸਰ।